ਬਾਈ, ਆਹ ਦੇਖ ਲਓ ਹਾਲਾਤ ਕਿਆ ਹੋ ਰਹੇ ਆ। ਆਹ ਨਾ ਜਿਹੜਾ ਆਪਣਾ ਚਮਕੌਰ ਸਾਹਿਬ ਤੋਂ ਬੇਲੇ ਨੂੰ ਰੋਡ ਆਂਦਾ ਏ, ਇਹ ਉਸ ਰੋਡ ਦੀ ਤਸਵੀਰ ਆ। ਆਹ ਦੇਖੋ ਤੁਸੀਂ, ਹੁਣ ਰਾਤ ਨੂੰ ਉਰੇ ਗੱਡੀਆਂ ਦੇ, ਸਕੂਟਰਾਂ ਦੇ, ਮੋਟਰਸਾਈਕਲਾਂ ਦੇ ਪੱਥਰ ਮਾਰੇ ਜਾਂਦੇ ਆ। ਆਹ ਦੇਖੋ ਗੱਡੀ ਦੇ ਪੱਥਰ ਵੱਜੇ ਹੋਏ। ਇਹ ਜਿਹੜੇ ਲੁੱਟਾਂ ਖੋਹਾਂ ਵਾਲੇ ਆ, ਨਸ਼ੇੜੀ ਲੋਕ ਆ, ਉਹ ਕਰ ਰਹੇ ਆ ਇਹ ਕੰਮ। ਆਹ ਦੇਖੋ, ਕਾਰ ਸੇਵਾ ਵਾਲੀ ਗੱਡੀ ਵੀ ਨਹੀਂ ਬਖਸ਼ੀ। ਜਿਹੜੀ ਕਾਰ ਸੇਵਾ ਵਾਲੀ ਗੱਡੀ ਹੁੰਦੀ ਆ, ਉਹ ਵੀ ਨਹੀਂ ਬਖਸ਼ੀ, ਉਹਦੇ ਵੀ ਪੱਥਰ ਮਾਰੇ, ਰੋੜੇ ਮਾਰੇ। ਸੋ ਦੋਸਤੋ, ਵੀਡੀਓ ਨੂੰ ਚੱਲਦੀ ਚੱਲਦੀ ਸ਼ੇਅਰ ਕਰ ਦਿਓ, ਤਾਂ ਜੋ ਜਿੰਨੇ ਵੀ ਆਪਣੇ ਭਾਈ ਰਾਤ ਨੂੰ ਕੰਮ ਕਰਕੇ ਆਉਂਦੇ ਆ, ਆਪਣੇ ਭਰਾ, ਆਪਣੇ ਰਿਲੇਟਿਵ, ਜੋ ਵੀ ਆਪਣੇ ਰਿਸ਼ਤੇਦਾਰ ਆਉਂਦੇ ਆ ਇਸ ਰੋਡ ਤੋਂ, ਬਹੁਤ ਸਾਰੇ ਬੰਦੇ ਆ ਜਿਹੜੇ ਇੱਧਰ ਬੇਲੇ ਦੇ ਨਾਲ ਨਾਲ ਪਿੰਡ ਆ, ਦਰਿਆ ਦੇ ਨਾਲ ਨਾਲ ਪਿੰਡ ਆ, ਪਾਰ ਨੂੰ ਵੀ ਜਾਣੇ ਵਾਲੇ, ਕਈ ਵਾਰ ਹਨੇਰਾ ਹੋ ਜਾਂਦਾ, ਇੱਧਰ ਤੋਂ ਆਉਂਦੇ ਆ ਨਾ ਚਮਕੌਰ ਸਾਹਿਬ ਤੋਂ, ਧਿਆਨ ਰੱਖਿਆ ਕਰੋ ਬਾਈ, ਕੱਲਾ ਬੰਦਾ ਨਾ ਆਇਆ ਕਰੋ। ਆਹ ਦੇਖੋ, ਰਾਤ ਨੂੰ ਪੱਥਰ ਲੱਗ ਗਏ ਮਾਰਨ। ਵੈਸੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚ ਗਿਆ ਸੀ। ਆਹ ਸੁਣੋ ਅੱਗੇ ਤੁਸੀਂ ਸਾਰੀ ਗੱਲਬਾਤ ਬਾਈਆਂ ਦੀ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ।
ਪਰ ਅਸੀਂ ਇੱਕ ਬੇਨਤੀ ਤੁਹਾਨੂੰ ਇਹ ਵੀ ਕਰਨੀ ਚਾਹੁੰਦੇ ਹਾਂ ਵੀ ਹੁਣ ਟਰਾਂਸਫਰ ਹੋ ਰਹੀਆਂ ਸਾਰੇ ਮੁਲਾਜ਼ਮਾਂ ਦੀਆਂ।
ਚਲੋ, ਅੱਗੇ ਨੂੰ ਮੁਲਾਜ਼ਮ ਤਾਂ ਹੋਰ ਆਉਣਗੇ ਜੀ। ਮੁਲਾਜ਼ਮ ਤਾਂ ਚਲੋ ਟਰਾਂਸਫਰ ਹੋ
ਅਸੀਂ ਤੁਹਾਡੇ 5 ਮਿੰਟ ਚ ਆ ਗਏ।
ਇੱਥੇ ਸਾਈਨ ਕਰ ਦਿਓ ਮਾੜਾ ਜਿਹਾ।
ਕਰਿਓ ਸਾਈਨ।
ਕੀ ਲਿਖਣਾ ਕਿੱਥੇ?
ਜਿਹੜੇ ਰੁਕੇ ਨਹੀਂ ਬਾਈ, ਓਪਰਾ ਬੰਦਾ ਰੁਕਿਆ ਨਹੀਂ ਜਿਹੜਾ, ਉਹ ਭੱਜ ਚਲੇ ਗਏ।
ਹਾਂ ਜੀ ਹਾਂ, ਵੀ ਜਿਹੜਾ ਲੰਘ ਗਿਆ, ਸਾਡੇ ਮੂਹਰੇ ਨਿਕਲ ਗਿਆ ਜੀ ਕੋਈ।
ਤੁਸੀਂ ਤਾਂ ਲੋਕਲ ਤੇ ਰੁਕ ਗਏ।
ਦੱਸ ਕੇ ਗਏ, ਕਹਿੰਦਾ ਬਾਈ ਧਿਆਨ ਨਾਲ ਜਾਇਓ, ਇਕੱਠੇ ਹੋ ਕੇ ਮੋਟਰਸਾਈਕਲ ਵਾਲੇ। ਉਹ ਸਾਨੂੰ ਗਾਹਾਂ ਦੱਸ ਕੇ ਗਏ।
ਉਹ ਦੇਖ ਕੇ ਹੋਣੇ ਨਾ ਉਰੇ।
ਆ ਇਸ ਵੀਰ ਨੇ ਵੀਡੀਓ ਬਣਾਈ। ਆਹ ਦੇਖੋ ਬਾਈ, ਦੇਖੋ ਕਿੰਨਾ ਨੁਕਸਾਨ ਕਰਤਾ ਇਹਨਾਂ ਦਾ ਤਾਂ, ਵਿਚਾਰਿਆਂ ਦਾ ਨੁਕਸਾਨ ਕਰਤਾ ਨਾ ਫ੍ਰੀ ਦਾ। ਤੇ ਕਹਿੰਦੇ ਪੱਥਰ ਮਾਰ ਕੇ ਬੰਦੇ ਦੇਖੇ ਵੀ ਆ, ਉਹ ਵਿੱਚ ਨੂੰ ਭੱਜ ਗਏ, ਕਹਿੰਦੇ ਜੰਗਲ ਦੇ ਵਿੱਚ ਨੂੰ ਭੱਜ ਗਏ। ਹੁਣ ਵਿੱਚ ਜਾ ਕੇ ਬਾਈ ਕਿੱਥੇ ਲੱਭ ਸਕਦੇ ਆ ਉਹਨਾਂ ਨੂੰ? ਬੀਆਬਾਨ ਜੰਗਲ ਹੈਗਾ ਨਾਲ ਨਾਲ। ਸੋ ਬਾਈ, ਆਪਣਾ ਧਿਆਨ ਰੱਖਿਆ ਕਰੋ ਮੇਰਾ ਵੀਰ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਤੇ ਪੇਜ ਨੂੰ ਕਰ ਲਿਓ ਫੋਲੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਆਪਣੇ ਇਲਾਕੇ ਦੇ ਜਿੰਨੇ ਵੀ ਵੀਰ ਭਾਈ ਰਾਤ ਨੂੰ ਆਉਂਦੇ ਆ, ਸਾਰਿਆਂ ਕੋਲੇ ਵੀਡੀਓ ਪਹੁੰਚ ਸਕੇ, ਤਾਂ ਜੋ ਬੰਦਾ ਅਗਾਹ ਰਹਿੰਦਾ ਫਿਰ। ਅਗਰ ਪਤਾ ਹੋਵੇ ਨਾ, ਇਹ ਵੀਡੀਓ ਜਿੱਦਾਂ ਦੇਖ ਲਵੇ ਤਾਂ ਅਗਲੇ ਦੇ ਦਿਮਾਗ 'ਚ ਰਹਿੰਦਾ ਵੀ ਹਾਂ, ਇੱਥੇ ਕੁ ਆ ਕੇ ਬਾਈ ਆਹ ਹਾਦਸਾ ਹੋ ਸਕਦਾ। ਸੋ ਧੰਨਵਾਦ।